Punjab sarkar ਆ, ਇਹਨੂੰ ਇਹਦਾ ਬਹੁਤ ਵਧੀਆ ਤਰੀਕੇ ਦੇ ਨਾਲ ਧਿਆਨ ਦੇਣਾ ਚਾਹੀਦਾ। ਜੋ ਅਵਾਰਾ ਕੁੱਤੇ ਆ, ਇਹਨਾਂ ਨੂੰ ਫੜ ਕੇ ਨਸਬੰਦੀ ਕਰਕੇ ਨਾਲ ਇਹਨਾਂ ਨੂੰ ਜਿੱਦਾਂ ਗਊਸ਼ਾਲਾ ਵਗੈਰਾ ਵਾ ਬਣਾ ਕੇ ਉਹਦੇ ਵਿੱਚ ਬਕਾਇਦਾ ਰੱਖਿਆ ਜਾਵੇ।
ਅਵਾਰਾ ਕੁੱਤਿਆਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਆਰਡਰ ਜਿਹੜੇ ਨੇ ਉਹ ਨਿਕਲ ਚੁੱਕੇ ਨੇ ਕਿ ਇਹਨਾਂ ਨੂੰ ਮਤਲਬ ਜਿਹੜਾ ਹੈਗਾ ਉਹ ਰਾਉਂਡ ਅਪ ਕਰਕੇ ਕਿਸੇ ਨਾ ਕਿਸੇ ਸੇਫ ਜਗ੍ਹਾ ਤੇ ਪਹੁੰਚਾਇਆ ਜਾਵੇ ਕਿ ਪਬਲਿਕਲੀ ਲੋਕਾਂ ਦਾ ਨੁਕਸਾਨ ਨਾ ਹੋ ਸਕੇ।
ਇਹਨਾਂ ਕਰਕੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ ਜੀ। ਅਸੀਂ ਆਮ ਹੀ ਦੇਖਦੇ ਹਾਂ, ਕਈ ਵਾਰ ਗਲੀਆਂ ਵਿੱਚ ਬੱਚੇ ਵੀ ਨਿਕਲਦੇ ਹੈਗੇ ਆ, ਜਾਂਦੇ ਹੈਗੇ ਆ, ਤਾਂ ਉਹਨਾਂ ਨੂੰ ਵੀ ਪੈ ਜਾਂਦੇ ਆ, ਤੇ ਜਿੱਥੇ ਇਹਨਾਂ ਦਾ ਐਕਸੀਡੈਂਟ ਵੀ ਹੁੰਦੇ ਆ, ਬੱਚਿਆਂ ਦਾ ਵੀ ਨੁਕਸਾਨ ਹੁੰਦਾ ਆ। ਤੇ ਇਸ ਮਾਮਲੇ ਵਿੱਚ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈ, ਬਹੁਤ ਵਧੀਆ ਆ ਤੇ ਇਹ ਲਾਗੂ ਹੋਣਾ ਚਾਹੀਦਾ।
2 ਸਾਲ ਪਹਿਲੇ ਸੁਲਤਾਨਪੁਰ ਲੋਧੀ ਦੇ ਵਿੱਚ ਕਾਰਨਾਮੇ ਹੋਏ ਆ, ਬੱਚੇ ਖਾਧੇ ਗਏ ਆ, ਮੌਜੂਦਾ ਔਰਤ ਖਾਧੀ ਗਈ, ਤਿੰਨ ਬੱਚਿਆਂ ਦੀ ਮਾਂ, ਤੇ ਨਾਲ ਚਾਰ ਕਾਂਡ ਕੀਤੇ ਨਾ ਸਾਡੇ ਸੁਲਤਾਨਪੁਰ ਲੋਧੀ ਦੇ ਅਲੱਗ ਅਲੱਗ ਪਿੰਡਾਂ ਦੇ ਵਿੱਚ ਅਵਾਰਾ ਕੁੱਤਿਆਂ ਨੇ, ਪਿਟਬੁਲ ਕੁੱਤਿਆਂ ਨੇ, ਜਿਹੜੇ ਪਾਲਤੂ ਕੁੱਤੇ ਛੱਡੇ ਹੋਏ ਆ। ਇਹਨਾਂ ਚੀਜ਼ਾਂ ਦੇ ਉੱਤੇ ਖਾਸ ਕਰਕੇ ਪਾਬੰਦੀ ਹੋਣੀ ਚਾਹੀਦੀ ਆ।
ਅਸੀਂ ਡਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਸਕੂਲ ਵਿੱਚ ਜਾਂ ਟਿਊਸ਼ਨ ਤੇ ਇਕੱਲੇ ਨਾ ਭੇਜੀਏ, ਸਕੂਟਰ ਤੇ ਜਾਂ ਆਪ ਕਿਸੇ ਤਰੀਕੇ ਨਾਲ ਛੱਡ ਕੇ ਆਈਏ, ਕਿਉਂਕਿ ਰਸਤੇ ਵਿੱਚ ਅਵਾਰਾ ਕੁੱਤੇ ਅਕਸਰ ਹੀ ਸਾਨੂੰ ਦਿਖ ਜਾਂਦੇ ਨੇ, ਉਹ ਕਿਸੇ ਵੇਲੇ ਵੀ ਬੱਚਿਆਂ ਦੇ ਉੱਪਰ ਹਮਲਾ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦੂਲ ਸਾਹਿਬ ਥਿੰਦ, ਸੁਲਤਾਨਪੁਰ ਲੋਧੀ। ਜੋ ਕਿ ਸੁਪਰੀਮ ਕੋਰਟ ਨੇ ਫੈਸਲਾ ਲਿਆ ਵਾ, ਬਹੁਤ ਸੋਹਣਾ ਲਿਆ, ਬਹੁਤ ਵਧੀਆ ਲਿਆ, ਲੇਕਿਨ ਇਹਦੇ ਵਿੱਚ ਜੋ ਸਰਕਾਰ, ਸਾਡੇ punjab sarkar ਆ, ਇਹਨੂੰ ਇਹਦਾ ਬਹੁਤ ਵਧੀਆ ਤਰੀਕੇ ਦੇ ਨਾਲ ਧਿਆਨ ਦੇਣਾ ਚਾਹੀਦਾ। ਜੋ ਅਵਾਰਾ ਕੁੱਤੇ ਆ, ਇਹਨਾਂ ਨੂੰ ਫੜ ਕੇ ਨਸਬੰਦੀ ਕਰਕੇ ਨਾਲ ਇਹਨਾਂ ਨੂੰ ਜਿੱਦਾਂ ਗਊਸ਼ਾਲਾ ਵਗੈਰਾ ਵਾ ਬਣਾ ਕੇ ਉਹਦੇ ਵਿੱਚ ਬਕਾਇਦਾ ਰੱਖਿਆ ਜਾਵੇ, ਉੱਥੇ ਬੰਦੇ ਰੱਖੇ ਜਾਣ, ਰੋਟੀ ਪਾਣੀ, ਖਾਣਾ ਪੀਣਾ ਸਾਰਾ ਕੁਝ ਦੇਣ। ਤੇ ਨਾਲ ਹੀ ਇੱਕ ਹੋਰ ਬਹੁਤ ਵੱਡਾ ਜੋ ਕਿ ਪਿਟਬੁਲ ਕੁੱਤਾ ਲੈ ਕੇ ਪਹਿਲੇ ਸ਼ੌਂਕ ਨਾਲ ਘਰਾਂ 'ਚ ਅਸੀਂ ਪਾਲਦੇ ਹਾਂ, ਉਹਨੂੰ ਰੱਖਦੇ ਹਾਂ, ਤੇ ਜਦੋਂ ਉਹ ਲੱਗ ਪੈਂਦਾ ਸਾਨੂੰ ਵੱਢਣ ਕੱਟਣ ਲੱਗ ਪੈਂਦਾ, ਫਿਰ ਉਹਨੂੰ ਅਸੀਂ ਅਵਾਰਾ ਛੱਡ ਦਿੰਦੇ ਹਾਂ। ਉਹਦੇ ਵਿੱਚ ਸਾਡੇ ਅਜਿਹੇ ਇੱਕ 2 ਸਾਲ ਪਹਿਲੇ ਸੁਲਤਾਨਪੁਰ ਲੋਧੀ ਦੇ ਵਿੱਚ ਕਾਰਨਾਮੇ ਹੋਏ ਆ, ਬੱਚੇ ਖਾਧੇ ਗਏ ਆ, ਮੌਜੂਦਾ ਔਰਤ ਖਾਧੀ ਗਈ, ਤਿੰਨ ਬੱਚਿਆਂ ਦੀ ਮਾਂ, ਤੇ ਨਾਲ ਚਾਰ ਕਾਂਡ ਕੀਤੇ ਨਾ ਸਾਡੇ ਸੁਲਤਾਨਪੁਰ ਲੋਧੀ ਦੇ ਅਲੱਗ ਅਲੱਗ ਪਿੰਡਾਂ ਦੇ ਵਿੱਚ ਅਵਾਰਾ ਕੁੱਤਿਆਂ ਨੇ, ਪਿਟਬੁਲ ਕੁੱਤਿਆਂ ਨੇ, ਜਿਹੜੇ ਪਾਲਤੂ ਕੁੱਤੇ ਛੱਡੇ ਹੋਏ ਆ। ਇਹਨਾਂ ਚੀਜ਼ਾਂ ਦੇ ਉੱਤੇ ਖਾਸ ਕਰਕੇ ਪਾਬੰਦੀ ਹੋਣੀ ਚਾਹੀਦੀ ਆ। ਜਿਹੜੇ ਆਮ ਕੁੱਤੇ ਆ, ਇਹਨਾਂ ਨੂੰ ਫੜ ਕੇ ਨਸਬੰਦੀ ਕੀਤੀ ਜਾਵੇ। ਜਿਹੜਾ ਕੋਈ ਅਜਿਹਾ ਕੁੱਤਾ ਛੱਡਦਾ ਵਾ, ਉਹ ਤੇ ਪੂਰੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਵੀ ਜਿਹੜਾ ਮਤਲਬ ਇਹ ਨਾ ਕੰਮ ਕਰੇ, ਕੁੱਤਾ ਪਾਲ ਕੇ ਉਹਨੂੰ ਛੱਡ ਦੋ ਜੇ ਵੱਢਣ ਲੱਗ ਪਿਆ। ਇਹਨਾਂ ਚੀਜ਼ਾਂ ਖਾਸ ਕਰਕੇ punjab sarkar ਨੂੰ ਧਿਆਨ ਦੇਣਾ ਚਾਹੀਦਾ ਵਾ। ਜੋ ਕਿ ਸੁਪਰੀਮ ਕੋਰਟ ਨੇ ਆਰਡਰ ਲਿਆ ਵਾ, ਬਹੁਤ ਵਧੀਆ ਲਿਆ ਵਾ, ਪਰ ਲੇਕਿਨ ਇਹ ਤੇ ਸ਼ਿਕੰਜਾ ਜਿਹੜਾ punjab sarkar ਨੂੰ ਕੱਸਣਾ ਪਊਗਾ ਮੌਜੂਦਾ ਮੌਕੇ ਤੇ। ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਸੁਖਜੀਤ ਸਿੰਘ ਆ, ਮੈਂ ਸੁਲਤਾਨਪੁਰ ਲੋਧੀ ਤੋਂ ਬਿਲੋਂਗ ਕਰਦਾ ਔਰ ਗੱਲ ਚੱਲ ਰਹੀ ਸੀ ਕਿ ਅਵਾਰਾ ਕੁੱਤਿਆਂ ਨੂੰ ਲੈ ਕੇ। ਅਵਾਰਾ ਕੁੱਤਿਆਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਆਰਡਰ ਜਿਹੜੇ ਨੇ ਉਹ ਨਿਕਲ ਚੁੱਕੇ ਨੇ ਕਿ ਇਹਨਾਂ ਨੂੰ ਮਤਲਬ ਜਿਹੜਾ ਹੈਗਾ ਉਹ ਰਾਉਂਡ ਅਪ ਕਰਕੇ ਕਿਸੇ ਨਾ ਕਿਸੇ ਸੇਫ ਜਗ੍ਹਾ ਤੇ ਪਹੁੰਚਾਇਆ ਜਾਵੇ ਕਿ ਪਬਲਿਕਲੀ ਲੋਕਾਂ ਦਾ ਨੁਕਸਾਨ ਨਾ ਹੋ ਸਕੇ।
ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਪ੍ਰੋਬਲਮ ਆ ਰਹੀ ਆ, ਉਹ ਰਹੀ ਹੈ ਛੋਟੇ ਬੱਚਿਆਂ ਨੂੰ, ਜਿਹੜੇ ਟਿਊਸ਼ਨ ਜਾਂਦੇ ਨੇ, ਸਕੂਲ ਵਿੱਚ ਜਾਂਦੇ ਨੇ। ਅਸੀਂ ਡਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਸਕੂਲ ਵਿੱਚ ਜਾਂ ਟਿਊਸ਼ਨ ਤੇ ਇਕੱਲੇ ਨਾ ਭੇਜੀਏ, ਸਕੂਟਰ ਤੇ ਜਾਂ ਆਪ ਕਿਸੇ ਤਰੀਕੇ ਨਾਲ ਛੱਡ ਕੇ ਆਈਏ, ਕਿਉਂਕਿ ਰਸਤੇ ਵਿੱਚ ਅਵਾਰਾ ਕੁੱਤੇ ਅਕਸਰ ਹੀ ਸਾਨੂੰ ਦਿਖ ਜਾਂਦੇ ਨੇ। ਉਹ ਕਿਸੇ ਵੇਲੇ ਵੀ ਬੱਚਿਆਂ ਦੇ ਉੱਪਰ ਹਮਲਾ ਕਰਦੇ ਨੇ, ਬੱਚੇ ਛੋਟੇ ਹੁੰਦੇ ਨੇ। ਇਸ ਕਰਕੇ ਮਤਲਬ ਮੈਂ ਬੇਨਤੀ ਕਰੂੰਗਾ ਸਰਕਾਰੀ ਪ੍ਰਸ਼ਾਸਨ ਨੂੰ ਜਾਂ ਜਿਹੜੀ ਵੀ ਲੀਗਲ ਟੀਮ ਦੀ ਇਹਦੇ ਉੱਪਰ ਬਣਦੀ ਕਾਰਵਾਈ ਕਰਨੀ ਬਣਦੀ ਹੈ, ਉਹ ਜ਼ਰੂਰ ਇਹਨਾਂ ਨੂੰ ਮਤਲਬ ਜਿਹੜਾ ਹੈਗਾ ਉਹ ਰਾਉਂਡ ਅਪ ਕਰਕੇ ਜਾਂ ਤੇ ਕਿਸੇ ਸੇਫ ਜਗ੍ਹਾ ਤੇ ਛੱਡ ਕੇ ਆਉਣ ਜਾਂ ਇਹਨਾਂ ਦੀ ਨਸਬੰਦੀ ਕਰਨ ਕਿ ਇਹਨਾਂ ਤੇ ਕੰਟਰੋਲ ਹੋ ਸਕੇ।
ਜੋ ਸੁਪਰੀਮ ਕੋਰਟ ਦਾ ਫੈਸਲਾ ਆਇਆ ਅਵਾਰਾ ਕੁੱਤਿਆਂ ਦੇ, ਇੱਕ ਬਹੁਤ ਵਧੀਆ ਸ਼ਲਾਘਾਯੋਗ ਫੈਸਲਾ ਆ। ਇਹਨਾਂ ਕਰਕੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ ਜੀ। ਅਸੀਂ ਆਮ ਹੀ ਦੇਖਦੇ ਹਾਂ, ਕਈ ਵਾਰ ਗਲੀਆਂ ਵਿੱਚ ਬੱਚੇ ਵੀ ਨਿਕਲਦੇ ਹੈਗੇ ਆ, ਜਾਂਦੇ ਹੈਗੇ ਆ, ਤਾਂ ਉਹਨਾਂ ਨੂੰ ਵੀ ਪੈ ਜਾਂਦੇ ਆ। ਤੇ ਜਿੱਥੇ ਇਹਨਾਂ ਦਾ ਐਕਸੀਡੈਂਟ ਵੀ ਹੁੰਦੇ ਆ, ਬੱਚਿਆਂ ਦਾ ਵੀ ਨੁਕਸਾਨ ਹੁੰਦਾ ਆ। ਤੇ ਇਸ ਮਾਮਲੇ ਵਿੱਚ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ, ਬਹੁਤ ਵਧੀਆ ਆ ਤੇ ਇਹ ਲਾਗੂ ਹੋਣਾ ਚਾਹੀਦਾ ਹੈ ਜੀ।